ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਤੁਹਾਨੂੰ ਕਟਿੰਗ ਕਰਨੀ ਦੱਸਦੇ ਆ ਜੀ ਸਲਵਾਰ ਦੀ। ਸਟੇਟ ਸਲਵਾਰ ਲਾ ਲਓ ਜਾਂ ਤੁਸੀਂ ਲਾ ਲਓ ਬਿਨਾਂ ਪਹੁੰਚਿਆਂ ਤੋਂ ਸਲਵਾਰ ਵੀ ਵਾਂਗੂ ਬਣ ਜੂਗੀ, ਪਰ ਪਹੁੰਚਿਆਂ ਵਾਲੀ ਸਲਵਾਰ ਜ਼ਿਆਦਾ ਹੁੰਦੀ ਜੇਕਰ ਆਪਾਂ ਪਹੁੰਚੇ ਪਾਉਣੇ ਆ। ਮੈਂ ਪਹੁੰਚੇ ਹੀ ਕੱਟ ਰਹੀ ਆ। ਇਸ ਤਰ੍ਹਾਂ ਤੁਸੀਂ ਸਲਵਾਰ ਕੱਟੋਗੇ ਨਾ, ਤੁਹਾਡੀ ਸਲਵਾਰ ਨਾ ਤਾਂ ਗਿੱਟਿਆਂ ਤੋਂ ਨੰਗੀ ਹੋਊਗੀ, ਨਾ ਤੁਹਾਡੀ ਚੱਕੀ ਜਾਊਗੀ, ਨਾ ਪਹੁੰਚਾ ਇੱਧਰ ਉੱਧਰ ਜਾਊਗਾ। ਤੇ ਸਲਵਾਰ ਤਰੀਕਾ ਤਾਂ ਉਹੀ, ਬਸ ਥੋੜੀ ਜਿਹੀ ਕਾਟ ਦਾ, ਥੋੜੇ ਜਿਹੇ ਕੱਪੜੇ ਦਾ ਵੱਧ ਦਾ ਫਰਕ ਹੋਊਗਾ। ਤੇ ਇਸ ਇੱਕ ਦੋ ਗੱਲਾਂ ਹੀ ਆ ਜੋ ਧਿਆਨ 'ਚ ਰੱਖਣ ਵਾਲੀਆਂ, ਤੁਹਾਡੀ ਸਲਵਾਰ ਵਧੀਆ ਬਣ ਜੂਗੀ ਜੀ। ਉਹਦੇ ਵਾਸਤੇ ਜੀ ਤੁਸੀਂ ਆਹ ਜਿੰਨਾ ਤੁਹਾਡਾ ਪਹੁੰਚਾ ਹੋਇਆ ਤੀਹ, ਬੱਤੀ, ਇਕੱਤੀ, ਜਿੰਨਾ ਤੁਸੀਂ ਰੱਖਣਾ ਹੋਇਆ, ਜਿੰਨੇ ਇੰਚ ਉਹਨਾਂ ਰੱਖ ਕੇ ਇਹਦੀ ਲੈਂਥ ਰੱਖ ਕੇ ਤੁਸੀਂ ਦਸ ਇੰਚ ਪਹੁੰਚਾ ਪਾਉਣਾ, ਗਿਆਰਾਂ ਇੰਚ ਪਾਉਣਾ, ਬਾਰਾਂ ਇੰਚ ਪਾਉਣਾ। ਤੇ ਉਸ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਆ ਪਹੁੰਚਾ ਆਪਾਂ ਲਾ ਲਿਆ, ਇਹਦੀ ਆਪਾਂ ਕਾਟ ਦੱਸਦੇ ਹਾਂ ਜੀ। ਇੱਧਰ ਇੱਧਰ ਹੈਗੀ ਆਪਣੀ ਕੰਨੀ, ਇਸ ਸਾਈਡ ਤੋਂ ਆਪਣੀ ਹੈਗੀ ਆ ਕੰਨੀ ਮਤਲਬ ਕਿ, ਤੇ ਇਸ ਕੰਨੀ ਵਾਲੀ ਸਾਈਡ ਤੋਂ ਨਹੀਂ ਜੀ, ਸੈਂਟਰ ਵਾਲੀ ਸਾਈਡ ਤੋਂ ਆਪਾਂ ਇੰਚ ਕੁ ਦੀ ਕਾਟ ਪਾਵਾਂਗੇ ਇਸ ਤਰ੍ਹਾਂ ਕਰਕੇ, ਤੇ ਉੱਥੇ ਲਿਜਾ ਕੇ ਮੇਲ ਕਰ ਦਾਂਗੇ ਇਸ ਤਰ੍ਹਾਂ, ਤੇ ਸੈਂਟਰ 'ਚ ਲਾ ਦਾਂਗੇ ਕੱਟ ਇਸ ਤਰ੍ਹਾਂ ਕਰਕੇ। ਇਹ ਇਸ ਤਰ੍ਹਾਂ ਦੀ ਕਾਟ ਬਣ ਜੂਗੀ ਜੀ। ਤੇ ਇਸੇ ਕਾਟ ਦੇ ਉੱਤੇ ਵਲ ਪਾਉਣਾ ਹੋਣਾ ਜ਼ਰੂਰੀ ਹੈ ਜੀ। ਦੇਖੋ ਜੀ, ਆਪਾਂ ਪਹੁੰਚਾ ਲਾ ਲਿਆ, ਇੱਧਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਾਟ। ਇਸ ਤਰ੍ਹਾਂ ਦੀ ਸ਼ੇਪ ਆਊਗੀ, ਯੂ ਸ਼ੇਪ ਜੀ ਜਾਣੀ ਕਿ ਆਊਗੀ ਇਹਦੀ। ਇਸ ਤਰ੍ਹਾਂ ਤੁਸੀਂ ਇਹ ਪਹੁੰਚਾ ਲਾ ਲਿਓ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਦੀ ਕਟਿੰਗ ਕਰਨ ਦਾ ਤਰੀਕਾ। ਇਸ ਤਰ੍ਹਾਂ ਤੁਸੀਂ ਸਲਵਾਰ ਦਾ ਸਿੰਗਲ ਪੀਸ ਹੀ ਲੈਣਾ, ਦੂਹਰਾ ਕੀਤਾ ਹੋਇਆ, ਦੂਹਰਾ ਕੀਤਾ ਹੋਇਆ ਤੁਸੀਂ ਇਸ ਤਰ੍ਹਾਂ ਜਦੋਂ ਸਲਵਾਰ ਨੂੰ ਰੱਖ ਲਓਗੇ ਤੇ ਸਭ ਤੋਂ ਪਹਿਲਾਂ ਜੀ ਤੁਸੀਂ ਪਤਾ ਕੀ ਕਰਨਾ ਵਾ, ਇੱਧਰਲੀ ਸਾਈਡ ਕੋਈ ਵੀ ਸਾਈਡ ਜਿਹੜੀ ਹੋਈ ਕੰਨੀ ਵਾਲਾ ਪਾਸਾ, ਇੱਧਰਲਾ ਪਾਸਾ ਜਾਣੀ ਕਿ ਇੱਥੇ ਤੁਸੀਂ ਦੋ ਤੋਂ ਢਾਈ ਇੰਚ ਕੱਪੜਾ ਜਿਹੜਾ ਉਹ ਐਕਸਟਰਾ ਰੱਖ ਲਿਓ, ਨਿਸ਼ਾਨੀ ਲਾ ਲਿਓ। ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਧਰਲੀ ਸਾਈਡ ਜੀ ਇੱਥੇ ਆਪਾਂ ਨਿਸ਼ਾਨੀ ਲਾਉਣੀ ਆ, ਦੋ ਤੋਂ ਢਾਈ ਇੰਚ ਕੱਪੜਾ, ਢਾਈ ਇੰਚ ਹੈ ਰੈੱਡ ਤੇ ਸਹੀ ਸਹੀ ਇਹਦੀਆਂ ਲੈਣਾ ਇੰਚ ਕਾਣੀ ਨਹੀਂ, ਕਾਣੋ ਨਹੀਂ ਗੀ ਜੀ। ਇਸ ਤੇ ਆਪਾਂ ਨਿਸ਼ਾਨੀ ਲਾ ਲਈ ਇੱਥੋਂ ਢਾਈ ਇੰਚ ਕੱਪੜਾ। ਹੁਣ ਤੁਸੀਂ ਲਾਉਣਾ ਮਤਲਬ ਕਿ ਜਿੰਨੀ ਤੁਹਾਡੀ ਸਲਵਾਰ ਦੀ ਮਤਲਬ ਕਿ ਆਸਣ ਰੱਖਣਾ ਵਾ, ਬੈਲਟ ਰੱਖ ਆਸਣ ਰੱਖਣਾ, ਆਸਣ ਰੱਖਣਾ ਤੁਸੀਂ ਓਨਾ ਹੀ ਜਿੰਨਾ ਰੱਖਿਆ ਹੋਇਆ, ਇਹ ਤੋਂ ਥੱਲੇ ਥੱਲੇ ਨਿਸ਼ਾਨੀ ਲਾਉਣੀ ਆ। ਇੱਥੋਂ ਹੈਗਾ ਆਪਣਾ ਆਸਣ ਨੌ ਇੰਚ, ਆਪਾਂ ਸਾਢੇ ਨੌ ਇੰਚ ਤੇ ਨਿਸ਼ਾਨੀ ਲਾ ਲਾਂਗੇ, ਅੱਧਾ ਇੰਚ ਆਪਣਾ ਜਾਊਗਾ ਸਿਲਾਈ ਦੇ ਵਿੱਚ। ਉਸ ਤੋਂ ਬਾਅਦ ਜੀ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਆਹ ਵਾਲੇ ਆਪਣਾ ਦੋ ਤੋਂ ਢਾਈ ਇੰਚ ਕੱਪੜਾ ਛੱਡਿਆ ਵਾ ਉੱਪਰ ਨੂੰ, ਢਾਈ ਇੰਚ ਕੱਪੜਾ ਇੱਥੋਂ ਛੱਡਿਆ ਵਾ ਉੱਪਰ ਨੂੰ। ਇਹ ਨਿਸ਼ਾਨੀ ਤੋਂ ਥੱਲੇ ਆਪਾਂ ਨੌਂ ਇੰਚ ਲਾ ਲਿਆ ਜੀ। ਆਹ ਜਿਹੜਾ ਆਪਣਾ ਢਾਈ ਇੰਚ ਦਾ ਨਿਸ਼ਾਨ ਰੱਖਿਆ ਜੀ, ਇਹਤੋਂ ਥੱਲੇ ਆਪਾਂ ਜਿੰਨੀ ਆਪਣੀ ਸਲਵਾਰ ਦੀ ਲੈਂਥ ਰੱਖਣੀ, ਆਪਾਂ ਰੱਖੀ ਆ ਤੀਹ ਇੰਚ, ਚੌਂਤੀ ਇੰਚ ਆਪਣੀ ਸਲਵਾਰ ਤਿਆਰ ਹੈ। ਤੇ ਇਹ ਛੋਟੀ ਬੱਚੀ ਦੀ ਸਕੂਲ ਵਾਲੀ ਡਰੈਸ, ਆਪਾਂ ਡਰੈਸ ਦੇ ਕਮੀਜ਼ ਤੇ ਕਿਵੇਂ ਜਾਕਟ ਲੱਗਦੀ ਉਹ ਆਪਾਂ ਦੱਸਾਂਗੇ ਤੁਹਾਨੂੰ। ਤੇ ਇਹਦੇ ਇੱਥੋਂ ਆਪਣੀ ਇੱਥੋਂ ਤੀਕ ਲੈਂਥ ਗਈ ਆਪਣੀ ਤੀਹ ਇੰਚ, ਤੀਹ ਇੰਚ ਜਿੰਨਾ ਤੁਸੀਂ ਕਾਟ ਪਾਉਣੀ ਡੇਢ ਦੋ ਇੰਚ ਉਨੇ ਇੰਚ ਉੱਧਰੋਂ ਇੱਧਰ ਜੀ ਝੋਲੀ ਦੀ ਨਿਸ਼ਾਨੀ ਲਾਈ ਹੈ, ਇੱਥੋਂ ਤੀਕ ਆਪਾਂ ਕਰ ਦਾਂਗੇ ਇਹਦੀ ਕਟਿੰਗ। ਲਓ ਜੀ, ਆਪਾਂ ਕਟਿੰਗ ਕਰਤੀ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਦੂਜਾ ਪੌਂਚਾ, ਕਿਉਂਕਿ ਇੱਧਰ ਰੇਵ ਕੱਟਿਆ ਤੇ ਕਿਵੇਂ ਆਪਾਂ ਕੱਟਦੇ ਹਾਂ ਇਹਨੂੰ। ਇਸੇ ਤਰ੍ਹਾਂ ਹੀ ਚੀਜ਼ ਨੂੰ ਚੱਕ ਕੇ ਦੂਜੇ ਪਾਸੇ ਰੱਖ ਲਾਂਗੇ। ਉਸ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਦੱਸ ਦਈਏ, ਜਿਹੜੀ ਆਹ ਢਾਈ ਇੰਚ ਦੀ ਰੱਖੀ ਆ, ਮਤਲਬ ਕਿ ਵੱਧ ਕੱਪੜਾ, ਇਹਨੂੰ ਇੱਥੋਂ ਧਰ ਕੇ ਕਾਟ ਪਾਉਂਦੇ ਆਪਾਂ ਤੁਹਾਨੂੰ ਨਿਸ਼ਾਨੀ ਲਾ ਕੇ ਦਿਖਾ ਦਿੰਨੇ ਆ। ਇਸ ਤਰ੍ਹਾਂ ਨਾ ਕਾਟ ਪਾਉਂਦੇ ਪਾਉਂਦੇ ਆਪਾਂ ਜਾਵਾਂਗੇ ਇੱਧਰ, ਇੱਥੋਂ ਇੱਥੋਂ ਤੱਕ ਲੈ ਆਏ, ਇੱਥੋਂ ਆਏ ਕਾਟ ਪਾ ਕੇ ਇਹਨੂੰ ਕਰ ਦਾਂਗੇ ਇਸ ਤਰ੍ਹਾਂ। ਜਿਹੜੀ ਆਹ ਵਾਲੀ ਝੋਲੀ ਵਾਲੀ ਨਿਸ਼ਾਨੀ ਆ ਜੀ ਆਹ, ਇਹ ਤੁਸੀਂ ਵਿੱਚ ਲੈਣੀ ਆ, ਇਹਦੇ ਵਿੱਚ ਆ ਜੂਗੀ ਇਹ, ਠੀਕ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਇਹਦੀ ਆਪਾਂ ਇਹ ਇਹ ਜਦੋਂ ਵਿੱਚ ਇਹਦੇ ਵਿੱਚ ਲਵਾਂਗੇ ਤਾਂ ਕਰਕੇ ਇਹ ਝੋਲੀ ਵੱਡੀ ਹੋ ਜੂ, ਆ ਇੱਧਰੋਂ ਰੇਵ ਵੱਧ ਜੂਗਾ ਤੇ ਆਪਣੀ ਤਾਂ ਕਰਕੇ ਸਲਵਾਰ ਪਿੱਛੋਂ ਨੀਵੀਂ ਹੋ ਜੂਗੀ ਤੇ ਆਪਣਾ ਪੌਂਚਾ ਚੱਕਿਆ ਨਹੀਂ ਜਾਂਦਾ, ਗਿੱਟੇ ਨੰਗੇ ਨਹੀਂ ਹੁੰਦੇ। ਹੁਣ ਆਪਾਂ ਇਸੇ ਚੀਜ਼ ਨੂੰ ਚੱਕ ਕੇ ਇਹਨੂੰ ਪਹਿਲਾਂ ਕਟਿੰਗ ਕਰ ਲਈਏ ਆਹ ਚੀਜ਼ ਨੂੰ, ਫਿਰ ਆਪਾਂ ਦੂਜਾ ਇਸੇ ਪਾਸਾ ਚੱਕ ਕੇ ਦੂਜੇ ਪਾਸੇ ਲੈ ਕੇ ਜਾਵਾਂਗੇ। ਆਹ ਲਓ ਜੀ, ਆਪਾਂ ਉਸੇ ਤਰ੍ਹਾਂ ਹੀ ਹੁਣ ਆਹ ਉੱਪਰ ਰੱਖ ਕੇ ਕੁੰਦਾ ਇੱਧਰੋਂ ਇੱਕੋ ਜਿਹਾ ਕਰਕੇ ਇਹਦੇ ਬਰਾਬਰ ਕਰਕੇ ਇੱਥੋਂ ਕਟਿੰਗ ਕਰਤੀ। ਆ ਵੀ ਇਸ ਤਰ੍ਹਾਂ ਦੀ ਕੰਤਰ ਲੱਥ ਗਈ ਨਾਲੋਂ ਉੱਧਰੋਂ ਆਪਾਂ ਹੁਣ ਉੱਧਰੋਂ ਰੱਖਤਾ ਉੱਪਰ, ਹੁਣ ਉਹ ਉਵੇਂ ਕਾਟ ਦੇ ਉੱਪਰ ਉਵੇਂ ਆਪਾਂ ਇਸ ਤਰ੍ਹਾਂ ਹੀ ਇਹਨੂੰ ਦੂਜਾ ਕੁੰਦਾ ਕੱਟ ਲਾਂਗੇ, ਇਹਦਾ ਕੁੰਦਾ ਲਾ ਲਾਂਗੇ ਇਸੇ ਤਰ੍ਹਾਂ ਹੀ। ਇਸੇ ਤਰ੍ਹਾਂ ਜਿਹੜੇ ਆਪਣੀ ਨਿਸ਼ਾਨੀ ਲਾਈ ਇਸੇ ਨੂੰ ਇਸੇ ਤਰ੍ਹਾਂ ਜੇਕਰ ਭਾਰਾ ਬੰਦਾ ਇੱਥੇ ਤੁਸੀਂ ਢਾਈ ਤੋਂ ਤਿੰਨ, ਸਾਢੇ ਤਿੰਨ ਇੰਚ ਤੀਕ ਤੁਸੀਂ ਇਹ ਕੱਪੜਾ ਵੱਧ ਰੱਖ ਕੇ ਵਿੱਚ ਝੋਲੀ ਤੇ ਲਿਆ ਕੇ ਤੇ ਤੁਸੀਂ ਇਹਦੀ ਕਾਟ ਪਾ ਸਕਦੇ ਆ। ਤੇ ਹੁਣ ਆਪਣੇ ਪਹੁੰਚੇ ਵੀ ਕੱਟੇ ਗਏ ਤੇ ਕੁੰਦੇ ਵੀ ਕੱਟੇ ਗਏ, ਬੈਲਟ ਸਾਰੇ ਕੱਟਣ ਜਾਣਦੇ ਹੀ ਆ, ਹਨਾ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਸਲਵਾਰ ਦੀ ਕਟਿੰਗ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਇਹਨੂੰ ਆਪਾਂ ਸੈਂਟਰ ਚੋਂ ਹੁਣ ਇੱਧਰੋਂ ਆਪਾਂ ਆਹ ਕੁੰਦੇ ਵੱਖਰੇ ਕਰ ਦਾਂਗੇ ਤੇ ਇਹਦਾ ਮਾਰਕ ਕਰਕੇ ਤੁਸੀਂ ਸਿੱਧ ਪੁੱਠ ਦੀ ਨਿਸ਼ਾਨੀ ਲਾ ਸਕਦੇ ਆ। ਨਿਸ਼ਾਨੀ ਲਾ ਕੇ ਸਿੱਧ ਪੁੱਠ ਦੀ ਜੀ ਫੇਰ ਕਰ ਲਓ। ਵੈਸੇ ਕਈ ਕੱਪੜਿਆਂ ਦੀ ਸਿੱਧ ਪੁੱਠ ਨਹੀਂ ਹੁੰਦੀ ਗੀ, ਕਈਆਂ ਦੀ ਹੁੰਦੀ ਆ। ਇਸ ਤਰ੍ਹਾਂ ਕਰਕੇ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹਦੇ ਉੱਪਰ ਕਮੀਜ਼ ਦੇ ਉੱਪਰ ਜਾਕਟ ਲਾਉਣੀ, ਸਕੂਲ ਡਰੈਸ ਦੀ, ਸਕੂਲ ਡਰੈਸ ਵਰਦੀ ਦੀ ਕਟਿੰਗ ਵਾਲੀ ਸਲਵਾਰ ਦੀ ਕਟਿੰਗ, ਤੇ ਇਹਦੇ ਵਿੱਚੋਂ ਆਪਾਂ ਲਾਉਣੀ ਆ। ਹੁਣ ਇੰਨਾ ਕੱਪੜਾ ਜਿਹੜਾ ਬਚ ਗਿਆ, ਇਹਦੀ ਆਪਾਂ ਬੈਲਟ ਵੀ ਪਾਉਣੀ ਆ ਤੇ ਜਾਕਟ ਵੀ ਬਣਾਉਣੀ ਆ। ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ ਜੀ। ਸਲਵਾਰ ਦੀ ਕਟਿੰਗ ਨਾ ਪਹੁੰਚੇ ਤੋਂ ਗਿੱਟਿਆਂ ਤੋਂ ਚੱਕੀ ਜਾਊਗੀ, ਨਾ ਪਹੁੰਚਾ ਇੱਧਰ ਉੱਧਰ ਹਿੱਲੂਗਾ ਤੇ ਵਧੀਆ ਸਲਵਾਰ ਬਣੂਗੀ। ਠੀਕ ਹੈ ਜੀ, ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਦੇ ਨਾਲ ਨਾਲ ਹਾਈਪ ਡਨ ਜ਼ਰੂਰ ਕਰ ਦਿਓ। Thank you for watching.